ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਮਹਾਨ ਸ਼ਖਸੀਅਤ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਸ ਨੂੰ ਕਲਗੀਧਰ ਪਾਤਸ਼ਾਹ ਨੇ ਆਪ ਨਿਵਾਜਿਆ। ਕਿੰਨਾ ਕੁ ਭਰੋਸਾ ਹੋਊ ਪਾਤਸ਼ਾਹ ਨੂੰ ਭਾਈ ਮਨੀ ਸਿੰਘ ਜੀ ਦੀ ਲਿਆਕਤ ਉੱਤੇ, ਜਦੋਂ ਪਾਤਸ਼ਾਹ ਖੁਦ ਬਾਣੀ ਉਚਾਰਨ ਕਰਦੇ ਤੇ ਭਾਈ ਮਨੀ ਸਿੰਘ ਜੀ ਲਿਖਦੇ। ਤਖਤ ਸਾਹਿਬ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਾ ਸਰੂਪ ਗੁਰੂ ਪਿਤਾ ਨੇ ਭਾਈ ਮਨੀ ਸਿੰਘ ਜੀ ਤੋਂ ਲਿਖਵਾਇਆ। ਹੋਵੇ ਵੀ ਭਰੋਸਾ ਕਿਉਂ ਨਾ, ਅੱਤ ਦੀ ਬਿਪਤਾ ਸਮੇਂ ਭਾਈ ਮਨੀ ਸਿੰਘ ਜੀ ਗੁਰੂ ਕੇ ਮਹਿਲਾਂ ਨੂੰ ਦਿੱਲੀ ਵਿਖੇ ਸੁਰੱਖਿਅਤ ਲੈ ਗਏ ਸੀ। ਹੋਵੇ ਵੀ ਭਰੋਸਾ ਕਿਉਂ ਨਾ, ਸਾਰਾ ਪਰਿਵਾਰ ਤਾਂ ਗੁਰੂ ਘਰ ਪਿੱਛੇ ਆਪਣੀ ਜਾਨ ਨਿਛਾਵਰ ਕਰਨ ਲਈ ਕਾਹਲਾ ਰਹਿੰਦਾ ਸੀ। ਅਜੇ ਕੱਲ੍ਹ ਦੀ ਗੱਲ ਹੀ ਹੈ ਕਿ ਆਪ ਜੀ ਦੇ ਭਰਾ ਭਾਈ ਦਿਆਲਾ ਜੀ ਨੇ ਨੌਵੇਂ ਪਾਤਸ਼ਾਹ ਦੇ ਨਾਲ ਸ਼ਹਾਦਤ ਦਿੱਤੀ। ਗੁਰੂ ਪ੍ਰੇਮ ਦਾ ਚੜ੍ਹਿਆ ਰੰਗ ਉਬਲਦੀ ਦੇਗ ਵੀ ਨਾ ਲਾਹ ਸਕੀ। ਸ਼ਰਾਬੀ ਹਾਥੀ ਨੂੰ ਲਲਕਾਰਨ ਵਾਲਾ ਤੇ ਲਲਕਾਰ ਕੇ ਉਸ ਦਾ ਮੱਥਾ ਭੰਨਣ ਵਾਲਾ ਭਾਈ ਬਚਿੱਤਰ ਸਿੰਘ ਵੀ ਭਾਈ ਮਨੀ ਸਿੰਘ ਦਾ ਸਪੁੱਤਰ ਹੀ ਸੀ। ਲੋਹਗੜ੍ਹ ਕਿਲ੍ਹੇ ਤੇ ਹਮਲਾਵਰ ਹੋਈ ਫੌਜ ਤੇ ਉਸ ਫੌਜ ਦਾ ਮੁਖੀ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਉਣ ਵਾਲਾ ਭਾਈ ਉਦੈ ਸਿੰਘ ਵੀ ਭਾਈ ਮਨੀ ਸਿੰਘ ਜੀ ਦਾ ਸਪੁੱਤਰ ਹੀ ਸੀ। ਇਹ ਪਰਿਵਾਰ ਇੰਨਾ ਜ਼ਿਆਦਾ ਸਿੱਖੀ ਨੂੰ ਪਰਣਾਇਆ ਹੋਇਆ ਸੀ ਕਿ ਇਸ ਪਰਿਵਾਰ ਦੇ 52 ਜੀ ਸ਼ਹੀਦ ਹੋਏ। ਭਾਈ ਮਨੀ ਸਿੰਘ ਜੀ ਹੁਣੀ ਖੁਦ 11 ਭਰਾ ਸੀ। ਇੱਕ ਭਰਾ ਦੀ ਮੌਤ ਛੋਟੇ ਹੁੰਦੇ ਹੀ ਹੋ ਗਈ ਸੀ ਤੇ 10 ਸ਼ਹੀਦ ਹੋਏ। ਭਾਈ ਮਨੀ ਸਿੰਘ ਜੀ ਦੇ 10 ਸਪੁੱਤਰ ਸਨ ਤੇ ਦਸੇ ਦੇ ਦਸੇ ਸ਼ਹੀਦ ਹੋਏ। ਇਸ ਕਰਕੇ ਗੁਰੂ ਪੰਥ ਭਾਈ ਮਨੀ ਸਿੰਘ ਜੀ ਦਾ ਬਹੁਤ ਸਤਿਕਾਰ ਕਰਦੇ ਸੀ ਤੇ ਕਰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਜਦੋਂ ਤੱਤ ਖਾਲਸਾ ਤੇ ਬੰਦਈ ਖਾਲਸੇ ਵਿੱਚ ਝਗੜਾ ਸ਼ੁਰੂ ਹੋਇਆ ਤਾਂ ਉਹਨਾਂ ਵਿੱਚ ਰਾਜੀਨਾਮਾ ਵੀ ਭਾਈ ਮਨੀ ਸਿੰਘ ਜੀ ਦੀ ਦੇਣ ਹੀ ਸੀ। ਆਖਿਰ ਉਹ ਘੜੀ ਵੀ ਆ ਗਈ ਜਿਸ ਦੀ ਹਰ ਇੱਕ ਸਿੱਖ ਨੂੰ ਬੜੀ ਸ਼ਿੱਦਤ ਨਾਲ ਉਡੀਕ ਹੁੰਦੀ ਹੈ। ਉਹ ਘੜੀ ਸ਼ਹਾਦਤ ਦੀ ਹੋਈ। ਹੋਇਆ ਇਉਂ ਕਿ ਆਪ ਨੇ ਜ਼ਕਰੀਆ ਖਾਨ ਸਰਕਾਰ ਪਾਸੋਂ ਸਿੱਖਾਂ ਦਾ ਦਰਬਾਰ ਸਾਹਿਬ ਇਕੱਠ ਕਰਨ ਦੀ ਆਗਿਆ ਲੈ ਲਈ ਤੇ ਇਵਜ਼ਾਨੇ ਵਜੋਂ 10,000 ਰੁਪਏ ਦੇਣੇ ਕਰ ਲਏ। ਉਸ ਸਮੇਂ ਦੇ 10,000 ਅੱਜ ਦੇ ਕਰੋੜਾਂ ਵਾਂਗ ਸੀ। ਪਰ ਹਕੂਮਤ ਨੇ ਕੀ ਕੀਤਾ? ਹਕੂਮਤ ਨੇ ਦਰਬਾਰ ਸਾਹਿਬ ਦੇ ਆਸ-ਪਾਸ ਫੌਜ ਬਿਠਾ ਦਿੱਤੀ ਤੇ ਕਿਹਾ ਕਿ ਜਦੋਂ ਸਿੱਖ ਆਉਣ, ਕਤਲ ਕਰ ਦਿੱਤੇ ਜਾਣ।
ਇਸ ਗੱਲ ਦਾ ਪਤਾ ਸਿੱਖਾਂ ਨੂੰ ਲੱਗ ਗਿਆ ਤੇ ਇਹ ਗੱਲ ਸਿੱਖਾਂ ਵਿੱਚ ਫੈਲ ਗਈ। ਸਿੱਖ ਆਏ ਹੀ ਨਾ, ਨਾ ਆਉਣ ਕਰਕੇ ਚੜ੍ਹਾਵਾ ਵੀ ਨਾ ਚੜ੍ਹਿਆ। ਜ਼ਕਰੀਆ ਖਾਨ ਸਰਕਾਰ ਨੇ ਭਾਈ ਮਨੀ ਸਿੰਘ ਜੀ ਪਾਸੋਂ 10,000 ਰੁਪਏ ਮੰਗ ਲਏ। ਜਦੋਂ ਭਾਈ ਮਨੀ ਸਿੰਘ ਜੀ ਪੈਸੇ ਦੇਣ ਤੋਂ ਇਨਕਾਰੀ ਹੋਏ ਤੇ ਕਿਹਾ ਕਿ ਪੈਸੇ ਕਾਹਦੇ, ਆਪ ਨੇ ਤਾਂ ਇਕੱਠ ਹੋਣ ਹੀ ਨਹੀਂ ਦਿੱਤਾ, ਤਾਂ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲੈ ਗਏ ਤੇ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਹੁਕਮ ਫਰਮਾ ਦਿੱਤਾ। ਸਿੱਖਾਂ ਨੇ ਸੁਨੇਹਾ ਘੱਲਿਆ ਕਿ ਪੈਸੇ ਅਸੀਂ ਭਰ ਦਿੰਨੇ ਆਂ, ਪਰ ਆਪ ਨੇ ਮਨ੍ਹਾ ਕਰ ਦਿੱਤਾ ਤੇ ਕਿਹਾ, ਉਹ ਘੜੀ ਆ ਗਈ ਹੈ ਜਿਸ ਦੀ ਹਰ ਸਿੱਖ ਨੂੰ ਬੜੀ ਸ਼ਿੱਦਤ ਨਾਲ ਉਡੀਕ ਹੁੰਦੀ ਹੈ। ਇਸ ਤਰ੍ਹਾਂ ਆਪ ਜੀ ਨੇ ਸ਼ਹੀਦੀ ਦਾ ਜਾਮ ਪੀ ਕੇ ਆਪਣੇ ਬਾਕੀ ਪਰਿਵਾਰ ਵਾਂਗ ਗੁਰੂ ਪਿਤਾ ਦੀ ਗੋਦ ਵਿੱਚ ਜਾ ਬਿਰਾਜੇ। ਸੋ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।